ਸਤਿ ਸ਼੍ਰੀ ਅਕਾਲ ਜੀ, ਹੈਪੀ ਦੀਵਾਲੀ ਜੀ ਸਾਰਿਆਂ ਨੂੰ। ਇਹ ਵਿਸ਼ਕਰਮਾ ਡੇ ਵਾਲਾ ਦਿਨ ਆ, ਕਿਉਂਕਿ ਦੀਵਾਲੀ ਨੂੰ ਨਾ ਸਰਦਾਰ ਸਾਹਿਬ ਘਰੇ ਨਹੀਂ ਸੀਗੇ, ਸੋ ਇਸ ਵਜ੍ਹਾ ਕਰਕੇ ਫਿਰ ਅਸੀਂ ਜਿਹੜੇ ਦੀਵਾਲੀ ਨਾ ਵਿਸ਼ਕਰਮਾ ਡੇ ਨੂੰ ਮਨਾਈ, ਕਿਉਂਕਿ ਮੇਰਾ ਮੂਡ ਜਮਾਂ ਨਹੀਂ ਸੀ ਵਧੀਆ, ਕਿਉਂਕਿ ਸਰਦਾਰ ਸਾਹਿਬ ਘਰੇ ਨਹੀਂ ਸੀਗੇ, ਫਿਰ ਨਾ ਮੈਨੂੰ ਵਧੀਆ ਨਹੀਂ ਲੱਗਦਾ ਇੱਦਾਂ।
ਮੈਂ ਸੋਚਿਆ ਬੰਬ ਲਗਾਈ ਜਾਂਦਾ, ਮੈਂ ਡਰ ਗਈ।
ਇੱਥੇ ਸਰਦਾਰ ਸਾਹਿਬ ਤੇ ਨਾ ਜਸ਼ਨ ਬੰਬ ਚਲਾਈ ਜਾਂਦੇ ਸੀਗੇ ਤੇ ਮੇਰੇ ਨਾ ਹੱਥ ਤੇ ਲੱਗ ਗਿਆ ਸੀਗਾ ਚੱਕਰੀ ਦਾ ਉਹ।
ਅਸੀਂ ਨਾ ਦੀਵਾਲੀ ਨੂੰ ਸਰਦਾਰ ਸਾਹਿਬ ਕੰਮ ਤੇ ਗਏ ਹੋਏ ਸੀਗੇ।
Hello friends, hello friends,
ਫਿਰ ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਵਿਸ਼ਕਰਮਾ ਡੇ।
happy Vishwakarma day ਸਾਰਿਆਂ ਨੂੰ।
ਤੇ ਨਾ ਸਾ- ਅਹ ਮਤਲਬ ਸਰਦਾਰ ਸਾਹਿਬ ਘਰੇ ਨਹੀਂ ਸੀਗੇ ਨਾ ਉਦਣ ਦੀਵਾਲੀ ਵਾਲੇ ਦਿਨ। ਮੇਰਾ ਮੂਡ ਜਮਾ ਵਧੀਆ ਨਹੀਂ ਸੀ, ਇਸ ਕਰਕੇ ਅਸੀਂ vlog ਨਹੀਂ ਬਣਾਇਆ। ਸੋ ਅਸੀਂ ਵਿਸ਼ਕਰਮਾ ਤੇ ਦੀਵਾਲੀ ਮਨਾ ਰਹੇ ਹਾਂ।
ਆਪਾਂ vlog ਬਣਾਉਂਦੇ ਆ। ਚੱਲ ਆਸ਼ੂ, ਆ ਜਸ਼ਨ ਆ ਜਾ।
ਹੈਪੀ ਦੀਵਾਲੀ ਸਾਰਿਆਂ ਨੂੰ।
ਕੋਈ ਨਾ, ਚੱਲ।
ਯਾਰ ਮੈਨੂੰ ਡਰ ਬਹੁਤ ਲੱਗਦਾ, ਮੈਂ ਨਹੀਂ ਚਲਾ ਸਕਦੀ ਕਦੇ ਵੀ।
ਪਹਿਲਾਂ ਇਹਨੂੰ ਨਾ ਪਟਾਕੇ ਚਲਾਉਣੇ ਨਹੀਂ ਆਉਂਦੇ, ਇਹਨੂੰ ਸਿਖਾਉਂਦੇ ਆ ਪਟਾਕੇ ਚੱਲਦੇ ਕਿਵੇਂ।
ਉੱਥੇ ਹੀ ਰੱਖ ਦਿੰਨੀ ਆ।
ਨਹੀਂ ਨਹੀਂ, ਇਹਨੂੰ ਇਹਦਾ ਮੂੰਹ ਨਾ ਐਂ ਰੱਖ, ਠੀਕ ਆ? ਹੁਣ ਉਰੋਂ ਅੱਗ ਲਾ, ਆ ਜਾ ਲਾ। ਹਾਂ। ਨਾ ਹੱਥ ਐਂ ਐਂ ਟੇਢਾ ਕਰ ਐਂ।
ਇੱਥੇ ਨਾ ਸਰਦਾਰ ਸਾਹਿਬ ਕਹੀ ਜਾਂਦੇ ਸੀ ਇੱਦਾਂ ਚਲਾ ਨਾ, ਫਿਰ ਵੀ ਮੇਰੇ ਹੱਥ ਤੇ ਲੱਗ ਗਿਆ, ਮੈਂ ਬਹੁਤ ਰੋਈ ਸੀ ਯਾਰ।
ਹਾਂ।
ਪਟਾਕਾ ਤਾਂ ਨਹੀਂ ਪੈ ਜੂ?
ਨਹੀਂ ਨਹੀਂ, ਬਸ ਹਿਲਾ ਨਾ ਉਹਨੂੰ ਬਾਰ-ਬਾਰ।
ਮੇਰਾ ਹੱਥ ਤੇ ਨਾ ਲੱਗ ਜਾ।
ਲਾਈਟਰ ਕਿੱਥੇ ਛੱਡਤਾ?
ਹੱਥ ਤੇ ਲੱਗ ਗਿਆ ਹੈ। ਕੀ ਹੋ ਗਿਆ?
ਤਾਂ ਹੀ ਮੈਂ ਚਲਾਉਂਦੀ ਨਹੀਂ ਸੀਗੀ।
ਖੜ ਜੋ, ਖੜ ਜੋ, ਖੜ ਜੋ। ਛੇੜਿਓ ਨਾ, ਛੇੜਿਓ ਨਾ, ਆਰਾਮ ਨਾਲ ਰਹਿਣ ਦੋ।
ਉਰੇ ਆ ਜਾ, ਚਾਨਣ ਚ, ਚਾਨਣ ਚ, ਚਾਨਣ ਚ।
ਬਸ ਬਸ।
ਮੰਮੀ, ਤਾਂ ਹੀ ਮੈਂ ਚਲਾਉਂਦੀ ਨਹੀਂ ਸੀਗੀ ਮੈਂ ਤਾਂ ਹੀ।
ਉਹ ਕਹਿੰਦਾ ਡਰ ਡਰ ਗਏ। ਬਚਾ ਹੋ ਗਿਆ, ਬਚਾ ਹੋ ਗਿਆ।
ਲਾਈਟਰ ਤੁਸੀਂ ਚਲਾਉਣ ਨੂੰ ਵੀ ਪੁੱਠੇ ਪਾਸਿਓਂ ਕਿਹਾ ਨਾ।
ਤੁਸੀਂ ਜਾਣ ਕੇ ਮੈਨੂੰ ਐ ਚਲਾਇਆ।
ਪਾਣੀ ਪਾਣੀ ਆ ਲਾ, ਆ ਲਾ, ਆ ਲਾ, ਆ ਲਾ, ਆ ਲਾ, ਇਹਦੇ ਚ ਇਹਦੇ ਚ ਲਾ ਪੁੱਤ ਪਾਣੀ।
ਮੈਂ ਨੀ ਲਾਉਣਾ, ਮੈਂ ਨਹੀਂ ਲਾਉਣਾ ਹੈਗਾ।
ਨਾ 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 ਨਾ, ਪਾਣੀ ਨਾ ਲਾਇਓ, ਪਾਣੀ ਨਾ ਲਾਇਓ, ਛਾਲਾ ਹੋ ਜਾਣਾ। ਛੇੜਿਓ ਨਾ, ਐਂ ਰਹਿਣ ਦੋ, ਐਂ ਰਹਿਣ ਦੋ, ਛੇੜਿਓ ਨਾ ਬਿਲਕੁਲ ਵੀ।
ਤਾਂ ਹੀ ਮੈਂ ਚਲਾਉਂਦੀ, ਮੈਂ ਡਰਦੀ ਸੀਗੀ।
ਮੈਂ ਕਹੀ ਜਾਂਦਾ ਹੱਥ ਐਂ ਕਰ, ਤੂੰ ਕੀਤਾ ਵੀ ਸੀ, ਫਿਰ ਬਾਅਦ ਚ ਨੇ ਐਂ ਕਰ ਲਿਆ ਡਰ ਕੇ, ਉਦੋਂ ਮੜ ਜਾ ਪੈ ਗਿਆ।
ਹਾਏ ਮੰਮਾ,
ਅੱਜ ਐਂ ਖਿੱਚ ਲਈਦਾ ਹੁੰਦਾ।
ਕੋਈ ਨਾ, ਹੋ ਜਾਊਗਾ ਠੀਕ।
ਬਸ ਪੁੱਤ ਬਸ।
ਮੈਨੂੰ ਜਲਨ ਹੋਈ ਜਾਂਦੀ ਆ।
ਤਾਂ ਹੀ ਮੈਂ ਭੌਂਕਦੀ ਨੂੰ।
ਇੱਥੇ ਨਾ ਸ- ਮੇਰਾ ਸਾਰਾ ਮੂਡ ਖਰਾਬ ਹੋ ਗਿਆ, ਫਿਰ ਅਸੀਂ ਸਾਰੇ ਪਟਾਕੇ ਪਟੂਕੇ ਚਲਾਉਣੇ ਬੰਦ ਕਰਤੇ, ਬਸ ਦੀਵਾਲੀ ਸਾਡੀ ਮਨਾਈ ਗਈ। ਬਹੁਤ ਜ਼ਿਆਦਾ ਮੂਡ ਖਰਾਬ ਹੋ ਗਿਆ ਸੀਗਾ, ਫਿਰ ਅਸੀਂ ਬਹਿ ਗਏ ਸੀ ਆਰਾਮ ਨਾਲ ਟਿਕ ਕੇ।
ਜ਼ਿਆਦਾ ਲੱਗ ਗਈ ਨਾ। ਠੀਕ ਹੈ।